ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਬਾ ਜੀ ਦੀ ਬਰਸੀ ਮੌਕੇ ਅੱਜ ਅ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ ਸੰਗਤਾਂ ਲਈ, ਉੱਥੇ ਹੀ ਜਿਹੜਾ ਅ, ਗੁਰਦੁਆਰਾ ਸਾਹਿਬ ਦੀ ਪਾਰਕ ਦੇ ਵਿੱਚ ਆਈਸਕ੍ਰੀਮ ਦਾ ਜਿਹੜਾ ਲੰਗਰ ਹੈ ਉਹ ਲਗਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਤਾਂ ਆਈਸਕ੍ਰੀਮ ਦਾ ਲੰਗਰ ਅ, ਲੈਣ ਦੇ ਲਈ ਜਿਹੜਾ ਅ, ਲਾਈਨਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਈਸਕ੍ਰੀਮ ਦੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ। ਲਾਈਵ ਤਸਵੀਰਾਂ ਨੇ ਗੁਰਦੁਆਰਾ ਸਾਹਿਬ ਦੀ ਪਾਰਕ ਦੀਆਂ, ਜਿੱਥੇ ਬਾਬਾ ਜੀ ਦੀ ਬਰਸੀ ਮੌਕੇ ਆਈਸ ਕਰੀਮ ਦਾ ਲੰਗਰ ਹੈ ਜਿਹੜਾ ਉਹ ਲਗਾਇਆ ਗਿਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅ, ਦੇਖ ਸਕਦੇ ਹੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪੰਜਾਬ ਦੀ ਧਰਤੀ ਤੇ ਅ, ਕਈ ਅਨੇਕਾਂ ਤਰ੍ਹਾਂ ਦੇ ਜਿਹੜੇ ਲੰਗਰ ਉਹ ਲਗਾਏ ਜਾਂਦੇ ਨੇ, ਚਾਹੇ ਉਹ ਕੋਈ ਮੇਲਾ ਹੋਵੇ, ਚਾਹੇ ਉਹ ਕੋਈ ਬਰਸੀ ਹੋਵੇ। ਤਾਂ ਬਿਲਕੁਲ ਦੇਖ ਸਕਦੇ ਹੋ ਸੰਗਤਾਂ ਦੇ ਲਈ ਆਈਸਕ੍ਰੀਮ ਦਾ ਲੰਗਰ ਹੈ ਜਿਹੜਾ ਉਹ ਲਗਾਇਆ ਗਿਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੌਲੀਆਂ ਲਈ ਜਾਂਦੇ ਨੇ ਆਪਣੇ।